ਅਤੇ ਨੌਜਕਾਰ ਵੀ ਸਾਰਿਆਂ ਨੂੰ ਇਹ ਮੀਡੀਆ ਦੇ ਜਿਹੜੇ ਪੱਤਰਕਾਰ ਨੇ ਅੰਮ੍ਰਿਤ ਧੰਨਵਾਦ ਜਰੇ ਸਾਡੀ ਫਰਿਆਦ ਸੁਣਨ ਆਏ ਮੇਰਾ ਨਾਮ ਬਲਵਿੰਦਰ ਕੁਮਾਰ ਮਜ਼ਦੂਰ ਵੈਲਸ ਸੁਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਆ ਇੰਨਾ ਭਰਾਵਾਂ ਦੇ ਸਦਕੇ ਜਿਨ੍ਹਾਂ ਨੇ ਮੈਨੂੰ ਚੁਣਿਆ ਜਿਨ੍ਹਾਂ ਕਾਢ ਤੱਕ ਆਪਣੀ ਬਾਜ ਪਜ਼ਾਰਿਆ ਤੇ ਸਰਕਾਰ ਤੱਕ ਆਪਣਾ ਇਹਨਾਂ ਸਾਰਿਆਂ ਦੀ ਸਮੱਸਿਆ ਪਤਾਣਾ ਚਾਹੁੰਦਾ ਹਾਂ ਤੇ ਸਿਰਫ ਕਿਤਾਬੀ ਕਿਹਾ ਤੇ ਜਿਤਨਾ ਕਿਤਾਬਾਂ ਚ ਲਿਖਿਆ ਆ ਪੀ ਮਜ਼ਦੂਰ ਇੱਕ ਦੇ ਜਿੰਨੀਆ ਇਹ ਸਿਰਫ ਲਿਖਿਆ ਗਿਆ ਪਰ ਮੰਨਿਆ ਕਿਤੇ ਨਹੀਂ ਗਿਆ ਸਰਕਾਰੀ ਮਵਾਜਮਾ ਦੀ ਤਨਖਾਹ ਜਿਹੜੇ ਮਤਲਬ ਕੀ ਏਸੀਆਂ ਵਿੱਚ ਬਹਿ ਕੇ ਤੇ ਖੁਦ ਦੇਖ ਸਕਦੇ ਕਿ ਕਿੰਨੀ ਨੰਦੇ ਤੇ ਇੱਕ ਜਗ੍ਹਾ ਧੁੱਪ ਚ ਕੰਮ ਕਰਨ ਵਾਲਾ ਉਹਦੀ ਤਨਖਾਹ ਅੱਜ 400 ਰੁਪਇਆ ਦੂਬਾਰੋਂ ਜਿਹੜਾ ਬਿਹਾਰ ਤੋਂ ਜਾਂ ਕਿਤੇ ਹੋਰ ਦੂਜੀ ਜਗ੍ਹਾ ਤੋਂ ਆ ਕੇ ਇੱਥੇ ਕਾਢ ਨਾ ਵੱਧ ਕੇ ਮਾਰਿਆ ਤੇ ਜਿਹੜੇ ਇੱਥੇ ਲੋਕਲ ਵਾਲੇ ਆ ਕੰਮ ਕਰਨ ਵਾਲੇ ਉਹ ਵਿਚਾਰੇ ਦੱਬੇ ਜਾ ਚੁੱਕੇ 400 ਦੇ ਉੱਤੇ ਬਦਲ ਨਹੀਂ ਦੇਦੇ ਠੇਕੇਦਾਰ ਨਾਲ ਗੱਲ ਕਰੀਏ ਇਹ ਪਿੱਛੋਂ ਰੇਟ ਜਨਾ ਦਾ ਆ ਸਾਨੂੰ ਇਤਰਾ ਦਾ ਆ ਉਹ ਦਾਦਾ ਹੀ ਕੋਈ ਨਹੀਂ ਰੇਟ ਦੀ ਗੱਲ ਜਦੋਂ ਕਰੀ ਅੱਜ ਸਾਡੀ ਬੋਲੀ 10 ਰੁਪਏ 15 ਰੁਪਏ ਇਤਰਾ ਲਾ ਰਹੇ ਨੇ 400 ਪਹਿਲੇ ਮਿਲਦਾ ਸੀ 15 ਰੁਪਏ ਤੱਕ ਅਵਾਜ਼ ਆਈ ਅਸੀਂ ਬਹੁਤ ਕੋਸ਼ਿਸ਼ ਕੀਤੀ ਵੀ ਉਹਨਾਂ ਨਾਲ ਗੱਲਬਾਤ ਕਰਕੇ ਥੋੜਾ ਹੋਰ ਉੱਤੇ ਜਾ ਵੀ ਜਿਹੜਾ ਇਹਨਾਂ ਦਾ ਸਰਕਲ ਚੱਲ ਸਕੇ ਕਿਉਂਕਿ ਠੇਕੇਦਾਰਾਂ ਕੀ ਨਾ ਹੋਵੇ ਜਗਦੀਸ਼ ਜੀ ਇੱਕ ਹੋਰ ਰੈਂਟ ਵਾਲੇ ਇਹ ਮਠੇਲੇ ਦੇ ਰਹਿਣ ਵਾਲੇ ਜੀ ਹਾਂਜੀ ਤੇ ਤੁਸੀਂ ਆਪਣਾ ਕੀ ਮੰਗ ਰਹੇ ਹੋ ਕਿ ਇਹ ਕੀ ਹੋਣਾ ਮੰਗਦਾ ਸਾਹਿਬ ਵੀ ਇਹੋ ਹੀ ਆ ਕਿ 400 ਜਾਂ 415 ਨਾਲ ਪਰਿਵਾਰ ਨਹੀਂ ਚੱਲਦਾਗਾ ਸਾਡਾ ਜਿਹੜਾ ਬੰਦਾ ਹੱਕ ਹੈ ਤੇਰਾ ਸਰਕਾਰ ਪਿੱਛੋਂ ਦੇ ਰਹੀ ਆ ਉਦੇ ਹਿਸਾਬ ਨਾਲ ਉਹ ਵੀ ਬੜਾ ਘੱਟ ਹੈ ਆਪਣਾ ਦੱਸ ਲੈ ਡਿਮਾਂਡ ਸਰਕਾਰ ਸਰਕਾਰ ਕਿੰਨਾ ਰੱਜੀ ਆ ਪਿੱਛੋਂ ਦਾ ਮੌਜੂ 200 ਰੁਪਏ ਬਣ ਕੇ ਆਂਦੇ ਨੇ ਇਹਨਾਂ ਨੇ ਸਾਨੂੰ ਡਿਵਾਈਡ ਕਰਤਾ ABC ਚ ਤੇ ਜੇ ਮਜ਼ਦੂਰ ਨੂੰ ਨਹੀਂ ਰੱਖਿਆ ਗਿਆ ਦੇਜ ਦੀ ਤੇ ਮਜ਼ਦੂਰ ਅੱਜ ਨਹੀਂ ਆ ਦੇ ਵੇਚੀ ਜਾਣ ਦੇਣਾ ਮੌਸਰ ਕਟਿਆਰੀ ਐਸੇ ਕੋਲੋਂ 400 ਰੁਪਏ ਹਾਂਜੀ ਉਹ ਠੇਕੇਦਾਰ ਤਾਂ ਕੀ ਕਹਿੰਦਾ ਕਿੰਨੀ ਤਿਆਰੀ ਤੋਂ 415 ਜੀ ਠੇਕੇਦਾਰ ਤੇ ਬੋਲਿਆ ਹਾਂਜੀ ਹਾਂਜੀ 15ਵੇਂ ਦੇ ਦੇ ਸਾਡੇ ਦੇ ਮਾਰਾ ਘੱਟੋ ਘਾਟ 650 ਜਿਹੜਾ ਦਿਹਾੜੀਦਾਰ ਲੇਬਰ ਹੈਗਾ ਗਰਮ ਮਿਸਤਰੀ ਦੇ ਪਿੱਛੇ ਚੱਲਦਾ ਉਹਦੇ ਜਿੰਨੇ ਦੇ ਦੇ ਸਕਦਾ ਤੇ ਸਰਕਾਰੀ ਟੈਂਡਰ ਆਗਰ ਠੇਕੇਦਾਰ ਨੂੰ ਕੋਈ ਬਾੜਾ ਨਹੀਂ ਕਿਤੇ ਫਿਰ ਠੇਕਾ ਲੈਂਦਾ ਕਿਸ ਤਰ੍ਹਾਂ ਇਹ ਜਿੰਨਾ ਵੀ ਤੁਸੀਂ ਜੇ ਮੰਗ ਕਰਨਾ ਚਾਹੇ ਉਹ ਡੀਸੀ ਸਾਉਂ ਨੂੰ ਮੰਗ ਪੱਤਰ ਤਾਂ ਪਿਛਲੇ 2 ਦਿਨ ਪਹਿਲਾਂ ਉਹਨਾਂ ਨੇ ਮੇਰੇ ਮਤਲਬ ਕਿ ਸਾਨੂੰ ਕਿਹਾ ਕਿ ਤੁਹਾਡਾ ਕੰਮ ਪ੍ਰਸ਼ਾਸਨ ਚ ਚੱਲ ਰਿਹਾ ਉਹਨਾਂ ਨੇ ਆਡੀ ਫਾਈਲ ਅੱਗੇ ਡਿਮਾਂਡ ਜਿਹੜੀ ਚੰਡੀਗੜ੍ਹ ਆ ਇਹ ਲੈਵਲ ਤੱਕ ਸੁਝਾਈ ਆ ਪਰ ਇਹਦਾ ਕੋਈ ਰਿਜ਼ਲਟ ਨਹੀਂ ਆ ਉਹਨ ਵੀ ਕੋਈ ਉਹਨਾਂ ਦੇ ਸਰਕਾਰੀ ਮੁਲਾਜ਼ਮਾਂ ਨਾਲ ਅੱਜ ਨਾਲ ਮਿਲੇ ਸੀ ਉਹਨਾਂ ਨੇ ਇਹ ਇਹ ਨੂੰ ਆਸ਼ਵਾਸ਼ਣ ਦਿੱਤਾ ਵੀ ਤੁਹਾਡਾ ਕੋਈ ਨਾ ਕੋਈ ਚੰਗੇ ਤਰੀਕੇ ਨਾਲ ਹੱਲ ਕਰਾਂਗੇ ਸਰ ਮੇਰਾ ਨਾਮ ਅਜੀਤ ਕੁਮਾਰ ਹੈ ਸਨਵਤੇ 13 ਸਾਲ ਹੋਇਆ ਕੰਮ ਕਰਦੇ ਪੀ ਸਾਡੀ ਜਿਹੜੀ ਦਿਹਾੜੀ ਜਿਹੜੀ ਕਦੇ 300 ਕਰਕੇ ਆਇਆ ਮੱਕੀ ਕਦੇ 400 ਕਰਦੇ ਆ ਤੇ ਹੁਣ ਆਏ ਠੇਕੇਦਾਰ ਨਾਲ ਗੱਲ ਕੀਤੀ ਹੈ ਤੇ ਠੇਕੇਦਾਰ ਸਾਡੀ 15 ਰੁਪਏ ਜਿਹੜੀ ਸਾਡੀ ਬੋਲੀ ਲਾਈ ਹੈ ਤੇ ਹੋਰ ਇੱਕ ਦਿਨ ਸਰਾਹ ਆ ਗਿਆ ਸਾਨੂੰ ਵੀ ਸਾਨੂੰ 25 ਰੁਪਏ ਦਿੱਤੇ ਜਾਣਗੇ ਸਾਡੀ ਮੰਗ ਇਹੀ ਹੈ ਵੀ ਜਿਹੜੀ ਸਾਡੀ ਦਿਹਾੜੀ ਹੈ ਜਿਹੜੀ 650 ਰੁਪਏ ਸਾਨੂੰ ਦਿੱਤੀ ਜਾਵੇ ਸਰ ਮੇਰਾ ਨਾਮ ਸ਼ੌਂ ਲਾਲ ਹੈ ਤੇ ਪਿਛਲੇ 10-12 ਸਾਲਾਂ ਤੋਂ ਇੱਥੇ ਕੰਮ ਕਰ ਰਿਹਾ ਤੇ ਸਰ ਹਰ ਸਾਲ ਦੀ ਤਰ੍ਹਾਂ ਸਾਡਾ ਥੋੜੇ-ਥੋੜੇ ਕਿ 10-15-20 ਰੁਪਏ ਵਧਾਏ ਜਾਂਦੇ ਨੇ ਤੇ ਇਸ ਵਾਰੀ ਤਾਂ ਸਾਨੂੰ ਮਤਲਬ 400 ਰੁਪਏ ਦਿਹਾੜੀ ਆ ਤੇ 400 ਰੁਪਏ ਦਿਹਾੜੀ ਨਾਲ ਘਰ ਪਰਿਵਾਰ ਕਿੱਦਾਂ ਚੱਲੇਗਾ ਅਸੀਂ ਘਰ ਜਾਂਦੇ ਆ ਤੇ ਕੇਵਲ ਸੋਚਣਾ ਵੀ ਅਗਲਾ ਕੰਮ ਕੀ ਕਰੀਏ ਤੇ ਜਦੋਂ ਅਸੀਂ ਕੰਮ ਤੇ ਲੱਗੇ ਪਰੇਸ਼ਾਨ ਆ ਤੇ ਅਸੀਂ ਤਾਂ ਫਿਰ ਆਪਣੀ ਮੰਗ ਪੂਰੀ ਕਰਾਣ ਮਤਲਬ ਜ਼ੋਰ ਪੜਨਾ ਹੀ ਕਰਨਾ ਕਿ ਸਾਨੂੰ ਜੋ ਸਰਕਾਰੀ ਬੰਦਾ ਉਹ ਦਿੱਤਾ ਜਾਵੇ ਉਹ ਸਰਕਾਰ ਤੈਅ ਕੀਤਾ ਜਿੰਨੀ ਸਰਕਾਰ ਦਿਹਾੜੀ ਤੈਅ ਕਰਦੀ ਆ ਉਹ ਸਾਨੂੰ ਦਿੱਤੀ ਜਾ। ਹਾਂਜੀ ਮੇਰਾ ਨਾਮ ਸਤਨ ਕੁਮਾਰ ਆ ਜੀ। ਮੈਂ ਮਜ਼ਦੂਰੀਆ ਦਾ ਇੱਕ ਨੁਮਾਇੰਦਾ ਆ ਜੀ। ਇੱਥੇ ਕੰਮ ਕਰਦਾ ਆਈ ਮੈਂ 400 ਰੁਪਏ ਖਰਦਿਆ ਜੀ ਦੇ ਰਹੇ ਨੇ। ਇਸ 400 ਰੁਪਏ ਦੇ ਨਾਂ ਸਰਕਾਰੀ ਐਡਰਸ ਕਰ ਕਬਰ ਪਲਦਾ 400 ਤੁਸੀਂ ਆਪ ਦੇਖੋ। ਸਾਡੀ ਸਰਕਾਰ ਅਗੇ ਮੰਗ ਹੈ ਕਿ ਇਹ ਚੈੱਕਦਾਰੀ ਸਿਸਟਮ ਫਿਰੋਂ ਖਤਮ ਕੀਤਾ ਜਾਏ। ਔਰ ਜੋ ਪਿੱਛੋਂ ਸਰਕਾਰ ਮਜ਼ਦੂਰੀ ਦਿਹਾੜੀ ਤੈਅ ਕਰਦੀ ਆ ਉਹ ਸਿੱਧਾ ਡਾਇਰੈਕਟ ਇਸ ਜੁਰ ਦੇ ਖਾਤੇ ਜਾਣਾ ਚਾਹੀਦਾ ਪਰ ਮਿਸਿੰਗ ਆ ਇੱਥੇ ਕਿਹੜਾ ਕੋ ਕੰਮ ਕਰਦੇ ਰਹਾ ਤੇ ਕਿਦਾਂ ਸਿਸਟਮ ਬੰਦ ਕੀਤਾ ਜਾਏ ਜੋ ਜਿੱਦਾਂ ਸਾਡੇ ਭਰਾ ਚਲੇ ਸਾਡੇ ਨਾਲ 400 ਦੇ ਅੱਗੇ ਨਾਲ ਹੱਡਾ ਵਾਰ ਨਹੀਂ ਖਾਂਦੇ ਆ ਔਟੋ ਕੱਟ ਵੀ ਸਾਡੀ 20000 ਰੁਪਿਆ ਤੱਕ ਸੁਣਵਾਈ ਹੋਈ ਜਾਏ ਕਿ ਅੱਭੀ ਨਹੀਂ ਕੁਟਵਾਇਆ ਜਾਏ ਇਹ ਹੀ ਸਰਕਾਰ ਤੋਂ ਬੇਨਤੀ ਆ ਸਾਡੇ ਘਟੋਕਾ ਜਿੱਦਾਂ ਭਰਾ ਸਾਡੇ ਨਾਲ ਚਲੇ ਆ ਇਹ ਹੀ ਸਾਡੀ ਸੁਣਾਈ